Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਕੇਦਾਰਾ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਕੇਦਾਰਾ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਤੀਜਾ ਤੀਸਰੇ ਸੁਰਤਾਲ ਵਿੱਚ ਜਗਿਆਸੂ ਦੀ ਬੇਨਤੀ ਕਥਨ ਕਰਦਿਆਂ ਇਹ ਪਾਵਨ ਸ਼ਬਦ ਉਚਾਰਨ ਕਰ ਰਹੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਦੀਨ ਬਿਨਉ ਸੁਨ ਦਇਆਲ, ਹੇ ਦਿਆਲੂ ਕਿਰਪਾਲੂ ਪ੍ਰਭੂ, ਮੈਂ ਦੀਨ ਗਰੀਬ ਦੀ ਬਿਨਉ ਬੇਨਤੀ ਸੁਣਨਾ ਕਰ। ਪੰਚਦਾਸ ਤੀਨ ਦੋਖੀ ਏਕ ਮਨ ਅਨਾਥ ਨਾਥ। ਹੇ ਪ੍ਰਭੂ, ਪੰਜ ਕਾਮਾਂ ਦਿਕਾਂ ਨੇ ਮੈਨੂੰ ਦਾਸ ਗੁਲਾਮ ਕੀਤਾ ਹੋਇਆ ਹੈ। ਤਿੰਨ ਗੁਣਾਂ ਨੇ ਮੈਨੂੰ ਦੋਸ਼ੀ ਬਣਾ ਦਿੱਤਾ ਹੈ। ਵਾ ਪੰਜ ਵਿਸ਼ਿਆਂ ਦਾਸ ਦਸ ਇੰਦਰੀਆਂ ਤੇ ਤਿੰਨ ਗੁਣਾਂ ਨੇ ਆਪਣੇ ਵਿੱਚ ਲਗਾ ਕੇ ਮੈਨੂੰ ਦੋਸ਼ੀ ਬਣਾ ਦਿੱਤਾ। ਹੇ ਨਾਥ ਮਾਲਕ ਪ੍ਰਭੂ, ਮੇਰਾ ਮਨ ਏਕ ਕਹੀਏ ਇੱਕ ਅਨਾਥ ਯਤੀਮ ਹੋਈ ਬੈਠਾ ਹੈ, ਅਥਵਾ ਆਪਣੇ ਆਪ ਵਿੱਚ ਨਾਥ ਮਾਲਕ ਬਣੀ ਬੈਠੇ ਪੰਜ ਕਾਮ ਕ੍ਰੋਧ ਅਤੇ ਦੋਸ਼ ਲਾਉਣ ਵਾਲੇ ਤਿੰਨ ਗੁਣਾਂ ਨੇ ਮੇਰੇ ਇੱਕ ਅਨਾਥ ਮਨ ਨੂੰ ਆਪਣਾ ਦਾਸ ਕਰ ਛੱਡਿਆ ਹੈ। ਰਾਖ ਹੋ ਕਿਰਪਾਲ ਰਹਾਉ। ਹੇ ਕਿਰਪਾਲ ਕਿਰਪਾਲੂ ਪ੍ਰਭੂ, ਇਸ ਕਰਕੇ ਤੁਸੀਂ ਮੈਨੂੰ ਇਹਨਾਂ ਦੋਸ਼ਾਂ ਵਿਕਾਰਾਂ ਤੋਂ ਬਚਾ ਕਰਕੇ ਰੱਖ ਲੈਣਾ ਕਰੋ। ਰਹਾਉ ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਅਨਕ ਜਤਨ ਗਵਨ ਕਰੋ, ਖਟ ਕਰਮ ਜੁਗਤ ਧਿਆਨ ਧਰੋ। ਹੇ ਪ੍ਰਭੂ, ਇਹਨਾਂ ਤੋਂ ਬਚਣ ਲਈ ਅਨੇਕਾਂ ਸਾਧਨਾਂ ਦੇ ਯਤਨ ਉਪਾਵ ਕੀਤੇ ਅਤੇ ਬੇਅੰਤ ਤੀਰਥਾਂ ਤੇ ਯਾਤਰਾ ਲਈ ਗਵਨ ਜਾਣਾ ਕਰਦਾ ਰਿਹਾ ਵਾ ਅਨੇਕਾਂ ਯਤਨਾਂ ਕਰਕੇ ਬਿਸਨ ਪਦੇ ਆਦਿ ਗਾਇਨ ਕਰਦਾ ਵਾ ਸਰੀਰ ਕਰਕੇ ਅਨੇਕਾਂ ਯਤਨ ਕਰਦਾ ਹਾਂ ਤੇ ਮਨ ਇੱਛਾ ਕਰਕੇ ਵਿਚਰਨਾ ਕਰਦਾ। ਖਟ ਕਰਮ ਜੁਗਤ ਧਿਆਨ ਧਰੋ। ਤੇ ਮੈਂ ਕਹਿੰਦੇ ਜੱਗ ਕਰਨਾ ਤੇ ਕਰਾਉਣਾ, ਦਾਨ ਦੇਣਾ ਤੇ ਲੈਣਾ ਇਤਿਆਦ ਇਹ ਛੇ ਕਰਮਾਂ ਦੇ ਜੁਗਤ ਸੰਜੁਗਤ ਹੋ ਕੇ ਧਿਆਨ ਵੀ ਧਾਰਦਾ ਹਾਂ। ਉਪਾਵ ਸਗਲ ਕਰ ਹਾਰਿਓ, ਨਹਿ ਨਹਿ ਹੁਟਹਿ ਬਿਕਰਾਲ।
ਇਉਂ ਸਾਰੇ ਉਪਾਵ ਯਤਨ ਕਰਕੇ ਹਾਰ ਗਿਆ ਹਾਂ, ਪਰ ਇਹ ਬਿਕਰਾਲ ਭੈਦਾਇਕ ਕਾਮ ਕ੍ਰੋਧ ਸਾਧਨਾ ਕਰਕੇ ਵੀ ਨਹੀਂ ਹੁਟਹਿ ਥੱਕਦੇ ਤੇ ਅਨੇਕਾਂ ਕਰਮਾਂ ਕਰਕੇ ਵੀ ਨਹੀਂ ਥੱਕਦੇ। ਸਰਣ ਬੰਦਨ ਕਰਣਾ ਪਤੇ ਭਵ ਹਰਣ ਹਰ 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 ਹਰੇ। ਹੇ ਕਰੁਣਾ ਪਤੇ, ਕਿਰਪਾ ਦੇ ਪਤੀ ਮਾਲਕ ਪ੍ਰਭੂ, ਮੈਂ ਤੇਰੀ ਸਰਣ ਓਟ ਵਿੱਚ ਪਿਆ ਹਾਂ ਅਤੇ ਤੈਨੂੰ ਬੰਦਨਾ ਨਮਸਕਾਰ ਕਰਦਾ ਹਾਂ। ਹੇ ਹਰੀ, ਹਰੇਕ ਦੇ ਪਾਪਾਂ ਨੂੰ ਹਰ ਨਾਸ਼ ਕਰਕੇ ਹਰੇ ਭਰੇ ਕਰਨ ਵਾਲੇ ਪਰਮਾਤਮਾ, ਤੂੰ ਹੀ ਭਵ ਸਾਗਰ ਸੰਸਾਰ ਦੇ ਵਿੱਚ ਜੰਮਣ ਮਰਨ ਨੂੰ ਨਾਸ਼ ਕਰਨ ਵਾਲਾ ਹੈ। ਏਕ ਤੂੰ ਹੀ ਦੀਨ ਦਇਆਲ ਪ੍ਰਭ ਚਰਨ ਨਾਨਕ ਆਸਰੋ। ਹੇ ਪ੍ਰਭੂ, ਇੱਕ ਤੂੰ ਹੀ ਦੀਨ ਗਰੀਬਾਂ ਉੱਪਰ ਦਿਆਲਤਾ ਕਰਨ ਵਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ ਪਰਮਾਤਮਾ, ਸਾਨੂੰ ਤੇਰੇ ਚਰਨਾਂ ਦਾ ਹੀ ਆਸਰੋ ਭਾਵ ਆਸਰਾ ਹੈ। ਉਧਰੇ ਭਰਮ ਮੋਹ ਸਾਗਰ ਲਗ ਸੰਤਨਾ ਪਗ ਪਾਲ। ਹੇ ਪ੍ਰਭੂ, ਉਹ ਮਨੁੱਖ ਭਰਮ ਅਤੇ ਮੋਹ ਅਗਿਆਨ ਦੇ ਸੰਸਾਰ ਰੂਪੀ ਸਾਗਰ ਸਮੁੰਦਰ ਤੋਂ ਉਧਰੇ ਤਰ ਗਏ, ਜਿਨ੍ਹਾਂ ਨੇ ਤੇਰੇ ਸੰਤਨਾਂ ਸੰਤ ਜਨਾਂ ਦੇ ਪਗ ਚਰਨਾਂ ਵਿੱਚ ਲੱਗਣਾ ਕੀਤਾ ਹੈ ਅਤੇ ਉਹਨਾਂ ਦੀ ਸ਼ਰਨ ਦਾ ਪਾਲ ਪੱਲਾ ਪਕੜਨਾ ਕੀਤਾ ਹੈ। ਕੇਦਾਰਾ ਮਹੱਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਕੇਦਾਰਾ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਘਰ ਚੌਥੇ ਸੁਰਤਾਲ ਵਿੱਚ ਪਾਵਨ ਸ਼ਬਦ ਉਚਾਰਨ ਕਰ ਰਹੇ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ। ਸਰਨੀ ਆਇਓ ਨਾਥ ਨਿਧਾਨ। ਹੇ ਨਿਧਾਨ ਨਿਧੀਆਂ ਦੇ ਘਰ ਨਾਥ ਮਾਲਕ ਪ੍ਰਭੂ, ਮੈਂ ਤੇਰੀ ਸਰਨੀ ਓਟ ਵਿੱਚ ਆਇਆ ਹਾਂ। ਨਾਮ ਪ੍ਰੀਤ ਲਾਗੀ ਮਨ ਭੀਤਰ, ਮੰਗਨ ਕਉ ਹਰ ਦਾਨ ਰਹਾਉ। ਮੇਰੇ ਮਨ ਹਿਰਦੇ ਭੀਤਰ ਵਿੱਚ ਤੇਰੇ ਨਾਮ ਦੀ ਪ੍ਰੀਤੀ ਲਗਨ ਲੱਗੀ ਹੈ। ਹੇ ਹਰੀ, ਇਹੀ ਨਾਮ ਬ੍ਰਹਮ ਗਿਆਨ ਦਾ ਦਾਨ ਖੈਰਾਤ ਮੰਗਣ ਵਾਸਤੇ ਤੇਰੀ ਸ਼ਰਨ ਗ੍ਰਹਿਣ ਕੀਤੀ ਹੈ। ਰਹਾਉ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ। ਹੇ ਸੁੱਖਾਂ ਦੇ ਦੇਣ ਵਾਲੇ ਪੂਰਨ ਵਿਆਪਕ ਪਰਮੇਸ਼ਰ ਪ੍ਰਭੂ, ਤੂੰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਮੇਰਾ ਮਾਨ ਆਦਰ ਰੱਖਣਾ ਕਰੋ, ਮਾਨ ਅਭਿਮਾਨ ਵੱਲੋਂ ਬਣਾ ਕੇ ਰੱਖ ਲਵੋ। ਵਾ ਵਿਧੀ ਪੱਖ ਦੁਆਰਾ ਖਟ ਪ੍ਰਮਾਣਾਂ ਦੇ ਵਿਸ਼ੇ ਤੇ ਸਵੈ ਅਨੁਭਵ ਪ੍ਰਮਾਣ ਹੈ, ਉਸ ਵਿੱਚ ਮੈਨੂੰ ਰੱਖਣਾ ਕਰੋ। ਮੇਰਾ ਮਾਨ ਮਨ ਆਪਣੇ ਚਰਨਾਂ ਵਿੱਚ ਜੋੜ ਕੇ ਰੱਖੋ।
ਦੇਹ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਬਖਾਨ। ਹੇ ਸੁਆਮੀ ਮਾਲਕ ਪ੍ਰਭੂ, ਮੈਨੂੰ ਦਾ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੀ ਪ੍ਰੀਤੀ ਦੇਣਾ ਕਰੋ ਵਾ ਸਾਧੂਆਂ ਦੀ ਸੰਗਤ ਦੁਆਰਾ ਆਪਣੀ ਪ੍ਰੀਤੀ ਬਖਸ਼। ਹੇ ਹਰੀ, ਉਹਨਾਂ ਸੰਤਾਂ ਨਾਲ ਮਿਲ ਕੇ ਮੈਂ ਤੇਰੇ ਗੁਣਾਂ ਨੂੰ ਆਪਣੀ ਰਸਨ ਜੀਭ ਦੁਆਰਾ ਬਖਾਨ ਉਚਾਰਨ ਕਰਾਂ। ਗੋਪਾਲ ਦਇਆਲ ਗੋਬਿੰਦ ਦਮੋਦਰ, ਗੋਪਾਲ ਦਇਆਲ ਗੋਬਿੰਦ ਦਮੋਦਰ, ਨਿਰਮਲ ਕਥਾ ਗਿਆਨ। ਹੇ ਗੋ ਪ੍ਰਿਥਵੀ ਦੇ ਪਾਲ ਪਾਲਕ, ਗੋ ਬਾਣੀ ਕਰਕੇ ਬਿਦ ਪ੍ਰਾਪਤ ਹੋਣ ਯੋਗ ਦਿਆਲੂ ਕਿਰਪਾਲੂ ਦਮੋਦਰ ਪ੍ਰਮਾਤਮਾ, ਤੇਰੇ ਨਿਰਮਲ ਉੱਜਲ ਸਰੂਪ ਦੀ ਸਰੂਪ ਲੱਖਣਾਂ ਵਾਲੀ ਕਥਾ ਸੁਣਨੀ ਅਤੇ ਆਪਣੇ ਸਰੂਪ ਦਾ ਗਿਆਨ ਦੇਣਾ ਵਾ ਤੇਰੀ ਕਥਾ ਨਿਰਮਲ ਗਿਆਨ ਜਾਣੀਦੀ ਹੈ। ਨਾਨਕ ਕਉ ਹਰ ਕੈ ਰੰਗ ਰਾਗੋ, ਚਰਨ ਕਮਲ ਸੰਗ ਧਿਆਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਹਰ ਪ੍ਰਭੂ, ਮੈਨੂੰ ਦਾਸ ਨੂੰ ਆਪ ਦੇ ਰੰਗ ਪ੍ਰੇਮ ਵਿੱਚ ਰੰਗਣਾ ਕਰੋ ਅਤੇ ਤੇਰੇ ਚਰਨਾਂ ਕਮਲਾਂ ਦੇ ਨਾਲ ਹੀ ਮੇਰਾ ਧਿਆਨ ਜੁੜਿਆ ਰਹੇ। ਕੇਦਾਰਾ ਮਹੱਲਾ ਪੰਜਵਾ। ਹਰ ਕੇ ਦਰਸ਼ਨ ਕੋ ਮਨ ਚਾਉ। ਹੇ ਭਾਈ, ਹਰ ਪ੍ਰਮਾਤਮਾ ਦੇ ਦਰਸ਼ਨ ਦੀਦਾਰ ਦਾ ਮੇਰੇ ਮਨ ਹਿਰਦੇ ਵਿੱਚ ਚਾਉ ਉਤਸ਼ਾਹ ਲੱਗਾ ਹੋਇਆ ਕਿ ਕਦੋਂ ਦਰਸ਼ਨ ਹੋਣ। ਕਰ ਕਿਰਪਾ ਸਤਸੰਗ ਮਿਲਾਵ, ਤੁਮ ਦੇਵ ਆਪਣੋ ਨਾਉ। ਰਹਾਉ। ਇਸ ਲਈ ਬੇਨਤੀ ਕਰਦੇ ਹਾਂ ਕਿ ਹੇ ਪ੍ਰਭੂ, ਤੂੰ ਆਪਣੀ ਕਿਰਪਾ ਮਿਹਰ ਕਰਕੇ ਮੈਨੂੰ ਸਤਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲਾਉਣਾ ਕਰੋ ਅਤੇ ਸੰਗਤ ਦੁਆਰਾ ਤੁਸੀਂ ਮੈਨੂੰ ਆਪਣਾ ਨਾਮ ਦੇਣਾ ਕਰੋ। ਰਹਾਉ। ਕਰੋ ਸੇਵਾ ਸਤਿਪੁਰਖ ਪਿਆਰੇ, ਜਤ ਸੁਣੀਐ ਤਤ ਮਨ ਰਹਿ ਸਾਉ। ਹੇ ਸਤ ਸਰੂਪ ਪੁਰਖ ਪੂਰਨ ਤੇ ਪਿਆਰੇ ਪ੍ਰਭੂ, ਮੈਂ ਤੇਰੀ ਭਗਤੀ ਰੂਪੀ ਸੇਵਾ ਟਹਿਲ ਕਰਾਂ। ਵਾਹੇ ਪਿਆਰੇ ਪ੍ਰਭੂ, ਮੈਂ ਸਤਸੰਗਤ ਵਿੱਚ ਸਤਿਪੁਰਖ ਮਹਾਤਮਾ ਜਨਾਂ ਦੀ ਸੇਵਾ ਕਰਾਂ ਅਤੇ ਜਤ ਜਿੱਥੇ ਵੀ ਤੇਰਾ ਜਸ ਸੁਣਨਾ ਕਰੀਏ, ਉੱਥੇ ਹੀ ਮਨ ਹਿਰਦੇ ਵਿੱਚ ਰਹਿਸਾਉ ਆਨੰਦ ਪ੍ਰਾਪਤ ਹੋਵੇ। ਵਾਰੀ ਫੇਰੀ ਸਦਾ ਘੁਮਾਈ, ਕਵਨ ਅਨੂਪ ਤੇਰੋ ਠਾਉ। ਹੇ ਪ੍ਰਭੂ, ਮੈਂ ਤੇਰੇ ਤੋਂ ਮਨ ਕਰਕੇ ਵਾਰਨੇ, ਤਨ ਕਰਕੇ ਫੇਰੀ ਫੇਰਨੇ ਤੇ ਬਾਣੀ ਕਰਕੇ ਸਦਾ ਹਮੇਸ਼ਾ ਘੁਮਾਈ ਕੁਰਬਾਨ ਜਾਂਦਾ ਹਾਂ। ਪੁਨਾ ਤੇਰਾ ਉਹ ਅਨੂਪ ਉਪਮਾ ਤੋਂ ਰਹਿਤ ਕਵਨ ਕਿਹੜਾ ਠਾਉ ਥਾਂ ਹੈ ਜਿੱਥੇ ਤੂੰ ਸਥਿਤ ਰਹਿੰਦਾ ਹੈ ਵ ਜਿੱਥੇ ਤੂੰ ਸਖਿਆਤ ਹੋ ਜਾਂਦਾ ਵਾ ਉਹ ਸੰਗਤ ਸਰੂਪ ਸੱਚਖੰਡ ਰੂਪੀ ਥਾਂ ਹੈ। ਸਰਬ ਪ੍ਰਤਪਾਲੈ ਸਗਲ ਸਮਾਲੈ ਸਗਲਿਆ ਤੇਰੀ ਛਾਉ।
ਹੇ ਪ੍ਰਭੂ, ਤੂੰ ਸਾਰਿਆਂ ਨੂੰ ਪ੍ਰਤਪਾਲੈ ਪਾਲਣਾ ਕਰਦਾ, ਸਾਰਿਆਂ ਨੂੰ ਸੰਭਾਲੈ ਸੰਭਾਲਣਾ ਕਰਦਾ ਅਤੇ ਸਗਲਿਆ ਸਾਰਿਆਂ ਜੀਵਾਂ ਨੂੰ ਤੇਰੀ ਹੀ ਛਾਉ ਓਟ ਹੈ ਵਾ ਸਾਰਿਆਂ ਵਿੱਚ ਤੇਰੀ ਹੀ ਜੋਤ ਛਾਈ ਹੋਈ। ਨਾਨਕ ਕੇ ਪ੍ਰਭ ਪੁਰਖ ਬਿਧਾਤੇ, ਘਟ ਘਟ ਤੁਜਹਿ ਦਿਖਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਸਾਡੇ ਜਨਾਂ ਦੇ ਵਿਧਾਤੇ, ਫਲ ਬਰਦਾਤੇ ਪੁਰਖ ਪੂਰਨ ਪ੍ਰਭੂ, ਸਾਰੇ ਘਟ ਘਟ ਸਰੀਰਾਂ ਸਰੀਰਾਂ ਵਿੱਚ ਮੈਂ ਤੈਨੂੰ ਹੀ ਦੇਖਣਾ ਕਰਾਂ। ਕੇਦਾਰਾ ਮਹੱਲਾ ਪੰਜਵਾ। ਪ੍ਰਿਅ ਕੀ ਪ੍ਰੀਤ ਪਿਆਰੀ। ਹੇ ਪ੍ਰਿਯ ਪਿਆਰੇ ਪਤੀ ਪਰਮਾਤਮਾ, ਆਪ ਜੀ ਦੀ ਪ੍ਰੀਤੀ ਮੈਨੂੰ ਪਿਆਰੀ ਲੱਗਦੀ ਹੈ ਵਾ ਜਿਸ ਨੂੰ ਪਿਆਰੇ ਗੁਰਾਂ ਦੀ ਪ੍ਰੀਤੀ ਹੈ, ਉਹ ਜਗਿਆਸੂ ਸਖੀ ਤੈਨੂੰ ਪਿਆਰੀ ਲੱਗਦੀ ਹੈ। ਮਗਨ ਮਨੈ ਮਹਿ ਚਿਤਵੋ ਆਸਾ, ਨੈਨੋ ਤਾਰ ਤੁਹਾਰੀ ਰਹਾਉ। ਮੈਂ ਮਨੈ ਹਿਰਦੇ ਵਿੱਚ ਮਗਨ ਮਸਤ ਹੋ ਕੇ ਤੇਰੇ ਦਰਸ਼ਨਾਂ ਦੀ ਆਸਾ ਚਿਤਵਨੀ ਕਰਦਾ ਹਾਂ ਅਤੇ ਨੈਨੋ ਨੇਤਰਾਂ ਵਿੱਚ ਵੀ ਤੁਹਾਰੀ ਤੇਰੀ ਹੀ ਤਾਰ ਇੱਕ ਟਿਕ ਅਚਲ ਦ੍ਰਿਸ਼ਟੀ ਲੱਗੀ ਹੋਈ ਹੈ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ, ਓਏ ਦਿਨ ਪਹਿਰ ਮੂਰਤ ਪਲ ਕੈਸੇ, ਓਏ ਪਲ ਘਰੀ ਕਿਹਾਰੀ। ਕਹਿੰਦੇ ਓਏ ਭਾਵ ਉਹ ਦਿਨ ਪਹਿਰ ਤੇ ਮੂਰਤ ਦੋ ਘੜੀਆਂ ਪਲ ਕੈਸੇ ਕਿਹੋ ਜਿਹੇ ਹੋਣਗੇ ਅਤੇ ਓਏ ਉਹ ਨੇਤਰਾਂ ਦੀ ਪਲ ਪਲਕ ਤੇ ਇੱਕ ਘੜੀ ਕਿਹਾਰੀ ਕਿਹੋ ਜਿਹੀ ਹੋਵੇਗੀ, ਅਥਵਾ ਉਹ ਦਿਨ ਕਿਹੋ ਜਿਹਾ ਹੋਵੇਗਾ ਜਦੋਂ ਤੇਰੀ ਸ਼ਰਨ ਵਿੱਚ ਆਵਾਂਗਾ ਵਾ ਜਦੋਂ ਗਿਆਨ ਰੂਪੀ ਦਿਨ ਚੜ੍ਹੇਗਾ। ਉਹ ਪਹਿਰ ਕਿਹੋ ਜਿਹਾ ਹੋਵੇਗਾ ਜਦੋਂ ਮਨ ਉੱਪਰ ਪਹਿਰਾ ਦੇਵਾਂਗਾ। ਉਹ ਮੂਰਤ ਦੋ ਘੜੀਆਂ ਕਿਹੋ ਜਿਹੀਆਂ ਹੋਣਗੀਆਂ ਜਦੋਂ ਚਿੱਤ ਇਕਾਗਰ ਹੋ ਕੇ ਤੇਰੇ ਸਰੂਪ ਵਿੱਚ ਜੁੜ ਜਾਵੇਗਾ। ਉਹ ਪਲ ਕਿਹੋ ਜਿਹਾ ਹੋਵੇਗਾ ਜਦੋਂ ਤੂੰ ਆਪਣੀ ਕਿਰਪਾ ਦ੍ਰਿਸ਼ਟੀ ਕਰੇਗਾ ਅਤੇ ਉਹ ਪਲ ਪਲਕ ਮਾਤਰ ਘੜੀ ਘੜੀ ਕਿਹੋ ਜਿਹੀ ਹੋਵੇਗੀ। ਖੂਲੇ ਕਪਟ ਧਪਟ ਬੁਝ ਤ੍ਰਿਸ਼ਨਾ, ਜੀਵਉ ਪੇਖ ਦਰਸਾਰੀ। ਜਦੋਂ ਪੰਜਾਂ ਕੋਸ਼ਾਂ ਦੇ ਕਪਟ ਤਖਤੇ ਖੂਲੇ ਖੁੱਲ੍ਹ ਜਾਣਗੇ ਅਤੇ ਧਪਟ ਸ਼ੀਘਰ ਹੀ ਤ੍ਰਿਸ਼ਨਾ ਦੀ ਅਗਨ ਬੁਝ ਜਾਵੇਗੀ ਅਤੇ ਤੇਰੇ ਦਰਸਾਰੀ ਦਰਸ਼ਨ ਦੇਖ ਕਰਕੇ ਜਿਉਂਦਾ ਹੋ ਜਾਵਾਂਗਾ। ਕਵਨ ਸੁਜਤਨ ਉਪਾਉ ਕਨੇਹਾ ਸੇਵਾ ਕੌਣ ਵਿਚਾਰੀ। ਉਹ ਸਰੀਰ ਕਰਕੇ ਯਤਨ ਕਿਹੜਾ ਹੈ ਅਤੇ ਬਾਣੀ ਕਰਕੇ ਸ਼ਾਸਤਰ ਗਿਆਨ ਆਦਿ ਨੂੰ ਪ੍ਰਾਪਤ ਕਰਨ ਰੂਪ ਉਪਾਉ ਯਤਨ ਕਿਹੜਾ ਹੈ ਅਤੇ ਉਹ ਸੇਵਾ ਟਹਿਲ ਕਿਹੜੀ ਹੈ ਜਿਸ ਕਰਕੇ ਵਿਚਾਰਵਾਨ ਹੋਵਾਂ ਤੇ ਮੈਨੂੰ ਦਰਸ਼ਨ ਪ੍ਰਾਪਤ ਹੋਵੇ। ਅੱਗੇ ਹੁਣ ਉੱਤਰ ਦਿੰਦੇ ਆ, ਮਾਨ ਅਭਿਮਾਨ ਮੋਹ ਤਜ ਨਾਨਕ ਸੰਤਹਿ ਸੰਗ ਉਧਾਰੀ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮਾਨ ਸਤਕਾਰ ਤੇ ਅਭਿਮਾਨ ਹੰਕਾਰ ਸਰੀਰਾਂ ਦਾ ਮੋਹ ਸਨੇਹ ਤਜ ਛੱਡ ਕਰਕੇ ਸੰਤ ਜਨਾਂ ਦੇ ਨਾਲ ਭਾਵ ਉਹਨਾਂ ਦੀ ਸੰਗਤ ਕਰੇ ਤਾਂ ਉਧਾਰੀ ਪਾਰ ਉਤਾਰਾ ਹੋ ਸਕਦਾ ਹੈ ਤੇ ਹੋਵੇਗਾ ਅਤੇ ਪ੍ਰਭੂ ਦੇ ਦਰਸ਼ਨ ਹੋ ਜਾਣਗੇ। ਅਰਥਾਤ ਸਾਧ ਸੰਗਤ ਕਰਕੇ ਹੀ ਸਾਰੇ ਯਤਨ ਸਫਲੇ ਹਨ ਅਤੇ ਸਾਧ ਸੰਗਤ ਦੀ ਸੇਵਾ ਹੀ ਸਰੂਪ ਦੇ ਗਿਆਨ ਦੀ ਵਿਚਾਰ ਦੇਣ ਵਾਲੀ ਹੈ। Waheguru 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 waheguru. Waheguru ji ਕਾ khalsa, waheguru ਜੀ ਕੀ ਫਤਿਹ।